ਗੁੱਡ ਮਾਰਨਿੰਗ ਫਰੈਂਡਸ, ਅੱਜ ਅਸੀਂ ਫੇਰ ਲਾਈਵ ਹੋਏ ਹਾਂ। ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਕੱਲ ਜਿਹੜੀ ਤੁਸੀਂ ਆ ਦੇਸੀ ਹਲਦੀ ਪੱਟੀ ਆ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਇਹਦੇ ਫਾਇਦੇ ਹਨ ਲੋਕਾਂ ਨੂੰ, ਪਲੀਜ਼।
Thank you ਜੀ। ਜੋ ਤੁਸੀਂ ਸਵਾਲ ਪੁੱਛਿਆ ਹਲਦੀ ਬਾਰੇ, ਆਪਾਂ ਹਲਦੀ ਬਾਰੇ ਪਹਿਲਾਂ ਵੀ ਪਾਇਆ ਸੀ। ਜਦੋਂ ਹਲਦੀ ਹਰੀ ਖੜੀ ਸੀ, ਉਦੋਂ ਤੁਹਾਨੂੰ ਪੱਟ ਕੇ ਦੱਸਿਆ ਸੀ ਵੀ ਇਹਦਾ ਕੀ ਗੁਣ ਨੇ, ਕੀ ਕਿਉਂ ਖਾਣੀ ਚਾਹੀਦੀ ਹੈ। ਆਹ ਮੇਰੇ ਕੋਲ ਹਲਦੀ ਹੈ, ਅਸੀਂ ਕੱਲ ਪੱਟੀ ਹੈ। ਹਰ ਇਨਸਾਨ ਨੂੰ ਹਲਦੀ ਖਾਣੀ ਚਾਹੀਦੀ ਹੈ ਕੱਚੀ, ਜਾਂ ਇਹਨੂੰ ਕੱਚੀ ਨੂੰ ਹੀ ਆਪਣੇ ਦਾਲ ਸਬਜ਼ੀ ਵਿੱਚ ਪਾਉਣਾ ਚਾਹੀਦਾ। ਇਹਨੂੰ ਕੁੱਟ ਕੇ ਮਿਕਸੀ ਵਿੱਚ ਰਗੜ ਕੇ ਹਲਦੀ ਨੂੰ ਆਪਣੇ ਯੂਜ਼ ਕਰਨਾ ਚਾਹੀਦਾ। ਜਿਹੜੀ ਅਸੀਂ ਹਲਦੀ ਬਾਜ਼ਾਰ ਚੋਂ ਲੈਂਦੇ ਹਾਂ, ਉਹਦੇ ਵਿੱਚ ਜਿਹੜੇ ਪੰਜਾਹ ਪਰਸੈਂਟ ਸੈਂਪਲ ਨੇ ਉਹ ਫੇਲ ਨੇ। ਫੇਲ ਇਸ ਕਰਕੇ ਨੇ ਕਿ ਬਾਜ਼ਾਰ ਦੇ ਵਿੱਚ ਜੋ ਕਮਰਸ਼ੀਅਲਾਈਜੇਸ਼ਨ ਹੋਈ ਹੈ ਹਲਦੀ ਦੀ, ਹਲਦੀ ਦਾ ਪ੍ਰਚਾਰ ਬਹੁਤ ਹੋਣ ਕਰਕੇ ਹਲਦੀ ਲੋਕ ਬਹੁਤ ਜ਼ਿਆਦਾ ਖਾਣ ਲੱਗ ਗਏ। ਕੋਈ ਹਲਦੀ ਦੁੱਧ 'ਚ ਪਾ ਕੇ ਪੀਂਦਾ, ਕੋਈ ਹਲਦੀ ਦਾਲ ਸਬਜ਼ੀ 'ਚ ਪਾ ਕੇ ਪੀਂਦਾ, ਕੋਈ ਹਲਦੀ ਜ਼ਖਮਾਂ 'ਤੇ ਲਾਉਂਦਾ। ਹਲਦੀ ਇੰਨੀ ਉਪਯੋਗੀ ਚੀਜ਼ ਹੈ, ਇੰਨੀ ਗੁਣਕਾਰੀ ਚੀਜ਼ ਹੈ। ਦੇਖੋ, ਜਿਸ ਤਰ੍ਹਾਂ ਮੈਂ ਹੁਣ ਹਲਦੀ ਮੂੰਹ 'ਚ ਪਾਈ ਹੋਈ ਆ, ਮੈਂ ਸਵੇਰ ਦਾ ਹਲਦੀ ਖਾ ਰਿਹਾ। ਮੈਂ ਇੱਕ ਗੱਠੀ ਨੂੰ ਛਿੱਲ ਕੇ, ਇੱਕ ਉਂਗਲ ਗੱਠੀ ਨੂੰ ਛਿੱਲ ਕੇ, ਐਂ ਸਾਫ਼ ਕਰਕੇ ਧੋ ਕੇ ਮੂੰਹ ਦੇ ਵਿੱਚ ਸਵੇਰੇ ਪਾ ਲੈਂਦਾ। ਇਹ ਜੋ ਹਲਦੀ ਹੈ, ਇਹਨੂੰ ਬ੍ਰਣ ਰੋਪਣ ਕਹਿੰਦੇ ਨੇ। ਬ੍ਰਣ ਮੈਨੇ ਹੁੰਦਾ ਜ਼ਖਮ, ਜ਼ਖਮ ਨੂੰ ਭਰਨ ਵਾਲੀ ਹਲਦੀ ਹੈ। ਸਭ ਨਾਲੋਂ ਬੈਸਟ ਮੈਡੀਸਨ ਹੈ ਆਯੁਰਵੇਦ ਦੇ ਵਿੱਚ ਵੀ, ਆਮ ਪ੍ਰਚਲਿਤ ਮੈਡੀਸਨ ਵੀ ਇਹ ਹੈ ਹਲਦੀ। ਇੱਕ ਪੀਸ ਲੈ ਕੇ ਹਲਦੀ ਦਾ ਇੰਨਾ ਕੁ ਤੋੜ ਕੇ, ਇਹਨੂੰ ਚਾਕੂ ਦੇ ਨਾਲ ਛਿੱਲ ਕੇ, ਧੋ ਕੇ, ਸਾਫ਼ ਕਰਕੇ ਤੁਸੀਂ ਇਹਨੂੰ ਆਪਣੇ ਮੂੰਹ ਦੇ ਵਿੱਚ ਪਾ ਲਓ ਤੇ ਇਹਨੂੰ ਹੌਲੀ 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 ਇਹਨੂੰ ਮਾੜੀ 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 ਖਾਈ ਜਾਓ। ਇੱਕ ਘੰਟੇ ਦੇ ਵਿੱਚ ਇੱਕ ਇੰਚ ਦਾ ਪੀਸ ਤੁਸੀਂ ਇਹਨੂੰ ਖਾਓ, ਤੁਹਾਡੇ ਜ਼ਖਮ ਕੈਂਸਰ ਦਾ ਤਾਂ ਨਾਂ ਹੀ ਨਹੀਂ ਰਹੂਗਾ। ਬਾਡੀ ਦੇ ਵਿੱਚ ਕੈਂਸਰ ਨਾਂ ਦੀ ਕੋਈ ਚੀਜ਼ ਨਹੀਂ ਰਹੂਗੀ, ਨਾ ਗਲ ਦੇ ਵਿੱਚ ਕੈਂਸਰ, ਨਾ ਦੰਦਾਂ ਦਾ ਕੈਂਸਰ, ਨਾ ਬਕਲ ਕੈਵਿਟੀ ਦਾ ਕੈਂਸਰ, ਨਾ ਤੁਹਾਡੇ ਈਸੋਫੇਗਸ ਦਾ, ਜਿਹਨੂੰ ਭੋਜਨ ਨਾਲੀ ਕਹਿੰਦੇ, ਇਹਦਾ ਕੈਂਸਰ, ਨਾ ਤੁਹਾਡੇ ਮਿਹਦੇ ਦਾ ਕੈਂਸਰ, ਨਾ ਤੁਹਾਡੇ ਜਿਗਰ ਦੇ ਵਿੱਚ, ਨਾ ਤੁਹਾਡੇ ਕਿਡਨੀ ਦੀ ਬਿਮਾਰੀ ਰਹੂਗੀ, ਨਾ ਤੁਹਾਨੂੰ ਗੋਡ ਗੋਡ ਗੋਡਿਆਂ ਦੀ ਬਿਮਾਰੀ ਰਹੂਗੀ, ਨਾ ਜੋੜਾਂ ਦੀ ਬਿਮਾਰੀ ਰਹੂਗੀ, ਨਾ ਤੁਹਾਡੇ ਕੋਲੇਸਟ੍ਰੋਲ ਵਧਣਗੇ। ਹਲਦੀ ਹੈ ਜਿਹੜੀ, ਇਹਨੂੰ ਕਹਿੰਦੇ ਨੇ ਹਰਿਦਰਾ। ਹਰਿਦਰਾ ਦਾ ਮਤਲਬ ਹਰ ਰੋਗ ਨੂੰ ਖਤਮ ਕਰਨ ਵਾਲੀ ਚੀਜ਼ ਨੂੰ ਹਰਿਦਰਾ ਕਹਿੰਦੇ ਨੇ। ਇਹਨੂੰ ਆਯੁਰਵੇਦ ਦੇ ਵਿੱਚ ਹਰਿਦਰਾ ਕਹਿੰਦੇ ਨੇ। ਹਰਿਦਰਾ ਮਤਲਬ ਹਰ ਇਦਰਾ, ਹਰ ਰੋਗ ਨੂੰ ਖਤਮ ਕਰਨ ਵਾਲੀ ਔਸ਼ਧੀ ਨੂੰ, ਮੈਡੀਸਨ ਨੂੰ ਹਲਦੀ ਕਹਿੰਦੇ ਨੇ। ਬਾਜ਼ਾਰ ਦੀ ਜੋ ਹਲਦੀ ਮਿਲ ਰਹੀ ਹੈ, ਉਹ ਬਿਲਕੁਲ ਨਹੀਂ ਲੈਣੀ ਚਾਹੀਦੀ। ਤੁਸੀਂ ਹਰ ਘਰ ਜਿਸ ਤਰ੍ਹਾਂ ਆਪਾਂ ਅਦਰਕ ਲੈਂਦੇ ਹਾਂ, ਇਹ ਅਦਰਕ ਦੀ ਇੱਕ ਫਾਰਮ ਹੈ, ਇਹ ਵੀ ਜੜ ਹੈ, ਜੜ ਦੇ ਵਿੱਚੋਂ ਲੈਂਦੇ ਹਾਂ, ਅਦਰਕ ਦੀ ਹੀ ਫਾਰਮ ਹੈ। ਜਿਸ ਤਰ੍ਹਾਂ ਅਦਰਕ ਆਪਾਂ ਘਰ ਲਿਆ ਕੇ ਅਦਰਕ ਨੂੰ ਛਿੱਲ ਕੇ, ਸਾਫ਼ ਕਰਕੇ, ਕੁੰਡੀ ਕੁੰਡੀ ਸੋਟੇ ਵਿੱਚ ਕੁੱਟ ਕੇ ਉਹਦਾ ਤੜਕਾ ਲਾਉਂਦੇ ਹਾਂ, ਇਸ ਤਰ੍ਹਾਂ ਹੀ ਹਰ ਪਰਿਵਾਰ ਨੂੰ ਇਹ ਹਲਦੀ ਖਾਣੀ ਚਾਹੀਦੀ ਹੈ, ਕਿਉਂਕਿ ਜੋ ਹਲਦੀ ਬਾਜ਼ਾਰ ਦੇ ਵਿੱਚ ਮਿਲਦੀ ਹੈ ਉਸ ਦੇ ਵਿੱਚ ਇੱਕ ਪੀਲਾ ਪੀਲਾ ਤੱਤ ਪੈਂਦਾ, ਉਹਨੂੰ ਕਹਿੰਦੇ ਲੈਡ ਕ੍ਰੋਮੇਟ। ਲੈਡ ਕ੍ਰੋਮੇਟ ਉਹ ਪੀਲਾਪਣ ਲਿਆਉਂਦਾ। ਬਾਜ਼ਾਰ ਵਿੱਚ ਜੋ ਹਲਦੀ ਮਿਲਦੀ ਹੈ, ਉਹ ਛਿਣੇ ਛਿਲਕੇ ਪੀਸੀ ਹੁੰਦੀ ਹੈ। ਉਹਨੂੰ ਪੀਲੀ ਕਰਨ ਵਾਸਤੇ ਉਹਦੇ ਉੱਤੇ ਰੈੱਡ ਕ੍ਰੋਮੇਟ ਦਾ ਕੋਟਿੰਗ ਚੜ੍ਹਾਈ ਜਾਂਦੀ ਹੈ, ਜੋ ਕਿ ਕੈਂਸਰ ਦਾ ਕਾਰਨ ਹੈ, ਜੋੜਾਂ ਦਾ ਕਾਰਨ ਹੈ, ਗੁਰਦੇ ਫੇਲ ਦਾ ਕਾਰਨ ਹੈ, ਲਿਵਰ ਫੇਲ ਦਾ ਕਾਰਨ ਹੈ। ਬਾਜ਼ਾਰ ਦੀ ਜੋ ਹਲਦੀ ਹੈ, ਕਦੇ ਨਹੀਂ ਲੈਣੀ ਚਾਹੀਦੀ। ਜਿਹੜੀ ਪੈਕਟਾਂ ਦੀ ਹਲਦੀ ਹੈ, ਚਾਹੇ ਕਿਸੇ ਦੀ ਬ੍ਰਾਂਡਡ ਹੋਵੇ, ਨਹੀਂ ਲੈਣੀ ਚਾਹੀਦੀ। ਸਾਰੇ ਲੈਡ ਕ੍ਰੋਮੇਟ ਪਾਉਂਦੇ ਨੇ। ਹਲਦੀ ਤਾਜ਼ੀ ਲਵੋ, ਹਰੀ ਲਵੋ। ਹਰੀ ਲੈ ਕੇ ਹਰ ਰੋਜ਼ ਉਹਨੂੰ ਕੁੱਟ ਕੇ ਆਪਣੀ ਦਾਲ ਸਬਜ਼ੀ 'ਚ ਪਾਓ, ਫਰੈਸ਼, ਤੁਹਾਨੂੰ ਰੋਗ ਮੁਕਤ ਕਰ ਦੂਗੀ। ਹਲਦੀ ਦੇ ਵਿੱਚ ਜਿੰਨੇ ਗੁਣ ਨੇ, ਕਿਸੇ ਔਸ਼ਧੀ ਵਿੱਚ ਇੰਨੇ ਗੁਣ ਨਹੀਂ ਹੈਗੇ। ਇਸ ਲਈ ਸਦੀਆਂ ਤੋਂ ਸਾਡੇ ਲੋਕ, ਸਾਡੇ ਪਰਿਵਾਰਾਂ ਦੇ ਵਿੱਚ ਹਲਦੀ ਵਰਤੀ ਜਾਂਦੀ ਸੀ ਔਰ ਸਾਡੀਆਂ ਮਾਵਾਂ ਹਲਦੀ, ਹਰੀ ਹਲਦੀ ਨੂੰ ਪਾਉਂਦੀਆਂ ਸੀ। ਅਸੀਂ ਦੇਖਿਆ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਜਦ ਅਸੀਂ ਬੱਚੇ ਸੀਗੇ, ਜਿਸ ਤਰ੍ਹਾਂ ਮਾਂ ਕੁੰਡੀ ਸੋਟੇ ਵਿੱਚ ਹਲਦੀ ਕੁੱਟ ਕੇ ਪਾਈ ਜਾਂਦੀ ਸੀ। ਹਲਦੀ ਪੀਸੀ ਹੋਈ ਨਹੀਂ ਮਿਲਦੀ ਸੀ ਕਿਤੇ ਵੀ। ਕੋਈ ਕੋਈ ਪਰਿਵਾਰ ਹਲਦੀ ਨੂੰ ਸੁਕਾ ਕੇ, ਉਬਾਲ ਕੇ, ਉਹਦੇ ਬਾਅਦ ਫਿਰ ਉਹਨੂੰ ਪੀਸ ਕੇ ਚੱਕੀ ਰਾਹੀਂ ਤਾਂ ਲੋਕ, ਕੋਈ ਕੋਈ ਪਰਿਵਾਰ ਵਰਤਦਾ, ਨਹੀਂ ਲੋਕ ਸਾਰੇ ਲੋਕ ਤਾਜ਼ੀ ਹਲਦੀ ਵਰਤਦੇ ਸੀ। ਹਰ ਖੂਹ ਦੇ ਵਿੱਚ, ਹਰ ਖੇਤ ਦੇ ਵਿੱਚ, ਖੂਹ ਦੇ ਉੱਤੇ ਹਲਦੀ ਬੀਜੀ ਹੁੰਦੀ ਸੀ। ਇਸ ਤਰ੍ਹਾਂ ਹੀ ਹਲ ਅੱਜ ਵੀ ਬਾਜ਼ਾਰ ਦੇ ਵਿੱਚੋਂ ਤਾਜ਼ੀ ਹਲਦੀ ਮਿਲ ਜਾਂਦੀ ਹੈ। ਤਾਜ਼ੀ ਹਲਦੀ ਨੂੰ ਤੁਸੀਂ ਵਰਤੋ। ਮੈਂ ਬਹੁਤਾ ਕੁਛ ਹਲਦੀ ਬਾਰੇ ਦੱਸਦਾ ਤੁਹਾਨੂੰ, ਮੈਂ ਇਹੀ ਕਹਿਣਾ ਵੀ ਤਾਜ਼ੀ ਹਰੀ ਹਲਦੀ, ਮੈਂ ਹਰ ਰੋਜ਼ ਇੱਕ ਪੀਸ ਹਲਦੀ ਦਾ ਖਾਂਦਾ। ਮੂੰਹ ਦਾ ਕੈਂਸਰ ਤਾਂ ਕਦੇ ਹੋ ਹੀ ਨਹੀਂ ਸਕਦਾ, ਦੰਦਾਂ ਦਾ ਕੈਂਸਰ ਕਦੇ ਹੋ ਹੀ ਨਹੀਂ ਸਕਦਾ। ਇੰਨਾ ਹੀ ਮੈਂ ਕਹਿੰਦਾ ਹੋਇਆ ਰਜ਼ਾ ਲੈਂਦਾ। ਧੰਨਵਾਦ।
Thank you doctor Sahib.